ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਰੇ ਭਰਾਵਾਂ ਦਾ ਇੱਕ ਵਾਰੀ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਹੈਗਾ ਜੀ 2025 ਦਾ ਪਹਿਲਾ ਦਿਨ ਤੇ ਸਾਰੇ ਭਰਾਵਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਸਾਡੇ ਨਾਲ ਨੇ ਸ਼ਰਮਾ ਜੀ ਤੇ ਕਿਹੜੇ ਕਿਹੜੇ ਟਰੈਕਟਰ ਦਿਖਾਵਾਂਗੇ, ਨਵੇਂ ਸਾਲ ਤੇ ਰਿਕਾਰਡ ਟੁੱਟਣੇ ਆ, ਕੀ ਤੁਹਾਨੂੰ ਜਿਹੜੇ ਆਫਰ ਦੇਣੇ ਆ, ਗੱਲਬਾਤ ਕਰਾਂਗੇ ਸਾਰੀ ਸ਼ਰਮਾ ਬਾਈ ਜੀ ਨਾਲ। ਵੀਡੀਓ ਇੱਕ ਵਾਰੀ ਫਿਰ ਤੋਂ ਆ ਰਹੀ ਹੈ ਨਵੀਂ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਵਧੀਆ। ਹੋਰ ਠੀਕ ਆ?
ਕੀ ਬਣਦਾ?
ਕੀ ਬਣਨਾ ਬਸ ਉਹੀ ਡੰਡਾ ਸੋਟੀ।
ਪਹਿਲੀ ਗੱਲ ਤਾਂ ਲਾਂਭਾ ਦੀ ਫੋਨ ਨਹੀਂ ਚੱਕਦੇ ਹੈਂ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਧਾਈਆਂ ਬਾਈ ਜੀ ਤੁਹਾਨੂੰ ਨਵੇਂ ਸਾਲ ਦੀਆਂ।
ਮੈਂ ਲਾਓ ਪਹਿਲਾਂ
ਮਹਾਰਾਜ ਸੱਚੇ ਪਾਤਸ਼ਾਹ ਬਾਈ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਪ੍ਰਮਾਤਮਾ ਤੁਹਾਡੇ ਵਾਸਤੇ ਨਵਾਂ ਸਾਲ ਖੁਸ਼ੀਆਂ ਭਰਾ ਲਿਆਵੇ ਤੇ ਤੁਹਾਡੇ ਕੋਲੇ ਹਰ ਘਰੇ ਬਾਈ ਮੈਂ ਚਾਹੁੰਦਾ ਹੌਲੈਂਡ ਹੀ ਹੋਵੇ। ਠੀਕ ਹੈ ਗੱਲ, ਜਿਨ੍ਹਾਂ ਨੂੰ ਬਾਈ ਸ਼ੌਂਕ ਆ ਹੌਲੈਂਡ ਦਾ ਤੇ ਮਹਾਰਾਜ ਨਾਲ ਮੈਂ ਅਰਦਾਸ ਕਰਦਾ ਕਿ ਉਹਨਾਂ ਦੇ ਘਰਾਂ 'ਚ ਬਾਈ ਹੌਲੈਂਡ ਜ਼ਰੂਰ ਪਹੁੰਚੇ 2025 ਦੇ ਵਿੱਚ। ਮੈਂ ਕੋਸ਼ਿਸ਼ ਕਰਦਾ ਬਾਈ ਕਿ ਮੈਂ ਫਾਰਮ 60 ਦੇ ਰੇਟਾਂ ਦੇ ਵਿੱਚ ਹੌਲੈਂਡ ਦੇ ਦੇ।
ਹਾਂਜੀ,
ਠੀਕ ਹੈ ਗੱਲ, ਠੀਕ ਹੈ ਜੀ ਗੱਲ। ਤੇ ਅੱਜ 1 ਤਰੀਕ ਆ, ਪਹਿਲਾ ਮਹੀਨਾ 2024 ਆ, 25 25 ਯਾਰ
ਵੀਡੀਓ ਆਇਆ ਕਰੂ, ਮੈਂ ਦੱਸ ਦੋ ਆ ਬੰਦਾ ਨਾਰਾਜ਼ ਹੋ ਗਿਆ ਵੀ ਸ਼ਰਮੇ ਦੀ ਵੀਡੀਓ ਆਉਣੀ ਹੈ, ਉਹ ਦੱਸ
ਆਉਣੀ ਕਿਉਂ ਨਹੀਂ, ਗਲ ਵੱਢਿਆ ਜਾਵੇ ਬਾਈ, ਜਿੰਨਾ ਤੁਸੀਂ ਪਿਆਰ ਕਰਦੇ ਹੋ ਐਂ ਕਰੀ ਜਾਓ, ਗਲ ਵੱਢਿਆ ਜਾਵੇ। ਪਰ ਬਾਈ ਦੋ ਕੱਪ ਲਿਆ ਤਿੰਨ, ਅਸੀਂ ਨਹੀਂ ਹਟਦੇ ਬਾਈ ਵੀਡੀਓ ਪਾਉਣ, ਕੁਛ ਹੋ ਜੇ ਭਾਵੇਂ ਘਰੇ ਪਾਉਣੀ ਪੈ ਜੇ। ਇੱਕ ਸੱਚ ਹੋਰ ਬਾਈ, ਆਪਣੇ ਕੋਲੇ ਹੌਲੈਂਡ ਆ ਗਿਆ 2007 ਮਾਡਲ 55 HP ਵਾਲਾ ਸਾਈਡ ਗੇਅਰ। ਕਿੰਨੇ ਦਾ ਦੇਵਾਂਗੇ? ਜਿੰਨੇ ਦਾ ਫਾਰਮ 60 ਮਿਲਦਾ, 2.5 ਲੱਖ ਰੁਪਏ ਦਾ ਦੇਵਾਂਗੇ ਬਾਈ। ਤਿਆਰ ਹੋਈ ਜਾਂਦਾ, ਹੋ ਜਾਣੇ, ਟਾਇਰ ਟੂਰ ਪਾਉਣੇ ਆ, ਪਾ ਕੇ ਤੁਹਾਨੂੰ ਵੀਡੀਓ ਪਾਵਾਂਗੇ ਘਰੇ। ਗੁਰਮੀਤ ਸਿੰਘ ਕੀ ਹਾਲ ਆ? ਪਹਿਲਾਂ ਤੈਨੂੰ ਬਾਈ ਹੈਪੀ ਨਿਊ ਇਅਰ।
ਵਧੀਆ ਜੀ, ਤੁਹਾਨੂੰ ਵੀ ਬਹੁਤ ਵਧਾਈਆਂ ਜੀ ਨਵੇਂ ਸਾਲ ਦੀਆਂ।
Thank you, thank you. ਸਭ ਤੋਂ ਪਹਿਲਾਂ ਬਾਈ 855 2000 2002 ਮਾਡਲ ਆ।
ਲਓ ਮਿੱਤਰੋ, ਚੈੱਕ ਕਰ ਲਓ ਕਰਾਂ ਸਾਰਾ ਟਰੈਕਟਰ, ਰਿਕਾਰਡ ਤੋੜਨੇ ਸ਼ਰਮੇ ਨੇ ਅੱਜ ਨਵੇਂ ਸਾਲ।
ਹਾਂ, 2002 ਮਾਡਲ ਆ, ਪੰਜਾਬ ਨੰਬਰ ਦੇ ਵਿੱਚ ਆ ਬਾਈ। ਟਾਇਰ ਵਧੀਆ ਹੈਗੇ, ਪੂਰੇ ਨਵਿਆਂ ਵਰਗੇ ਆ। ਪਿਛਲੇ ਬਾਈ 75 80 ਪੈਸੇ ਆ। ਠੀਕ ਹੈ ਗੱਲ ਬਾਈ, ਤੇ ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਗੁਰਮੀਤ ਵੀ ਅੱਜ ਕੈਮਰਾ ਨਹੀਂ ਫੜ ਰਿਹਾ, ਡਰਦਾ ਡਰਦਾ ਕਿ ਮੇਰੀ ਕੋਈ ਸੇਵਾ ਨਾ ਕਰਦੇ, ਤੇ ਮੇਰੇ ਮੁੰਡੇ ਨੂੰ ਫੜਾ ਰੱਖਿਆ।
ਨਹੀਂ ਨਹੀਂ, ਡਰ ਕੋਈ ਨਹੀਂ,
2,68,000 ਰੁਪਇਆ ਡਿਮਾਂਡ ਆ ਤੇ 2,55,000 ਦਾ ਮਿਲ ਜੂਗਾ।
ਡਰ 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 ਕੋਈ ਨਹੀਂ ਹੈਗਾ। ਮੈਂ ਕਿਹਾ ਚੱਲ
ਲੈ ਬਾਈ, ਉਦੋਂ ਬਾਅਦ ਦੇ ਵਿੱਚ ਆ ਗਿਆ XT model 744 ਵੀਰੇ 2000।
ਪਹਿਲਾਂ ਨੰਬਰ ਬੋਲੇ ਇੱਕ ਵਾਰੀ ਵਿੱਚ ਦੀ।
ਮੇਰਾ ਮੋਬਾਈਲ ਨੰਬਰ 94788 45145, WhatsApp number 88729 45145। ਲਓ ਜੀ, ਚਾਹ ਲੈ ਕੇ ਆ ਗਿਆ ਲੀਲਾ ਸਿੰਘ। ਯੈਸ, ਠੀਕ ਹੈ ਗੱਲ ਵੀਰੇ। ਤੇ 44 ਆ ਗਿਆ ਬਾਈ, 2022 ਮਾਡਲ, ਪੰਜਾਬ ਨੰਬਰ ਦੇ ਵਿੱਚ ਆ, ਸਾਰਾ ਓਰੀਜਨਲ ਆ। ਲੋਨ ਫਾਈਨੈਂਸ ਹੋ ਜੂਗਾ। ਲੋਨ ਕਿੰਨੇ ਦਾ ਹੋ ਜੂ ਗੁਰਮੀਤ ਪਤਾ?
ਕਿੰਨੇ ਦਾ?
5.25 ਲੱਖ ਰੁਪਏ ਦਾ ਲੋਨ ਹੋ ਜੂ। ਗੁਰਮੀਤ ਸਿੰਘ ਡਰਦਾ ਡਰਦਾ ਫੋਨ ਨਹੀਂ ਫੜ ਰਿਹਾ ਕਿ ਮੇਰੇ ਤੇ ਕੋਈ ਕਾਰਵਾਈ ਨਾ ਪਾ ਦੇ।
ਮੈਂ ਵੀਡੀਓ ਚੈੱਕ ਕਰਦਾ, ਸਹੀ ਬਣਦੀ ਹੈ ਨਾਲ ਨਾਲ।
ਸਹੀ ਬਣਦਾ ਗੱਲਾਂ ਦੇ ਕਰਦਾ ਓਏ। ਲੈ ਬਈ, ਪੁਰਾਣਾ ਕੱਟਿਆ ਜੋ, ਲੋਨ ਫਾਈਨੈਂਸ ਹੋ ਜੂ 5 ਤੋਂ 5.25 ਲੱਖ ਰੁਪਈਆ। ਟਰੈਕਟਰ ਦੇ ਮੈਂ ਇੱਕੋ ਰੇਟ, ਯੈਸ ਜਾਂ ਨੋ? 5 ਲੱਖ ਤੇ
ਤੇਰਾ ਇਹਦੇ ਵਿੱਚ ਦੋ ਹੀ ਦਿਖਾਉਣੇ, ਠੀਕ ਹੈ? ਬਾਕੀ
55,000। ਨਹੀਂ ਨਹੀਂ, ਆ ਜਾ ਆ ਜਾ। ਲੈ ਬਈ, ਉਸ ਤੋਂ ਬਾਅਦ ਦੇ ਵਿੱਚ ਆ ਗਿਆ ਜੌਂਡੀਅਰ 5310। ਉਸ ਤੋਂ ਬਾਅਦ ਆ ਗਿਆ ਜੀ 5310, 2011 ਮਾਡਲ ਹੈ ਬਾਈ। ਪਿਛਲੇ ਟਾਇਰ ਨਵੇਂ ਆ, ਸਾਰਾ ਓਰੀਜਨਲ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਕਾਲੇ ਢਿੱਡ ਵਾਲਾ ਬਾਈ, ਠੀਕ ਆ। ਇਹ ਚਿੱਬ ਕੱਢਦਾ ਹੁੰਦਾ ਬਾਈ ਤੂੜੀ ਵਾਲੀ ਮਸ਼ੀਨ ਤੇ। 5 ਲੱਖ ਤੇ 55,000 ਰੁਪਇਆ, 15,000 ਡਿਮਾਂਡ ਹੈ ਵੀਰੇ। ਟਰੈਕਟਰ ਦੇ ਦਾਂਗੇ ਬਾਈ 4 ਲੱਖ ਤੇ 75,000 ਦਾ। ਲਓ ਜੀ, ਉਦੋਂ ਬਾਅਦ ਹਾਲੈਂਡ ਆ ਗਿਆ, 2009 ਮਾਡਲ ਆ ਬਾਈ, ਸਾਰਾ ਓਰੀਜਨਲ ਆ, ਬਠਿੰਡਾ ਨੰਬਰ ਆ। ਪਿਛਲੇ ਟਾਇਰ ਬਾਈ ਬਿਲਕੁਲ ਨਵੇਂ ਆ, ਡਬਲ ਡਿਸਟ੍ਰੀਬਿਊਟਰ ਆ, ਫਾਈਬਰ ਦੀ ਛਤਰੀ ਲੱਗੀ ਆ, ਸਾਰਾ ਓਰੀਜਨਲ ਆ। ਰੇਟ ਕੀ ਆ? 4 ਲੱਖ ਤੇ 45,000। ਟਰੈਕਟਰ ਦਾ ਇੱਕੋ ਰੇਟ 4 ਲੱਖ ਤੇ 15,000 ਦਾ। ਲਓ ਜੀ, ਉਦੋਂ ਬਾਅਦ ਆ ਗਿਆ ਜੀ ਸਵਰਾਜ। ਉਦੋਂ ਬਾਅਦ ਆ ਗਿਆ ਬਾਈ ਜੀ ਸਵਰਾਜ ਆ 744 ਬਾਈ, XT model ਆ, 2021 ਮਾਡਲ ਵਿੱਚ ਆ। ਲੋਨ ਫਾਈਨੈਂਸ ਹੋ ਜੂ, 5 ਲੱਖ ਰੁਪਿਆ ਲੋਨ ਹੋ ਜੂ ਵੀਰੇ ਤੇ ਪੁਰਾਣਾ ਕੱਟਿਆ ਹੋਊ। 6 ਲੱਖ 15,000 ਰੁਪਿਆ ਡਿਮਾਂਡ ਆ। ਟਰੈਕਟਰ ਦੇ ਦਾਂਗੇ ਜੀ 5 ਲੱਖ ਤੇ 75,000 ਰੁਪਏ ਦਾ। ਲਓ ਜੀ, ਉਸ ਤੋਂ ਬਾਅਦ ਦੇ ਵਿੱਚ ਜੀ ਜਿੰਨੇ ਦਾ ਟਰੈਕਟਰ ਓਨੇ ਦਾ ਲੋਨ। ਪਰੇ ਹੋ ਕੇ ਗੱਲ ਕਰੋ ਨਾ। ਲੈ ਬਾਈ, 2021 ਮਾਡਲ ਆ ਬਾਈ, ਜਿੰਨੇ ਦਾ ਟਰੈਕਟਰ ਓਨੇ ਦਾ ਲੋਨ, ਫੁੱਲ ਲੋਨ ਹੋ ਜੂ ਵੀਰੇ। 3,65,000 ਰੁਪਇਆ ਡਿਮਾਂਡ ਆ। ਟਰੈਕਟਰ ਦੇ ਦਾਂਗੇ ਇੱਕੋ ਰੇਟ ਬਾਈ 3 ਲੱਖ ਤੇ 45,000 ਰੁਪਏ ਦਾ। 3 ਲੱਖ ਤੇ 3.5 ਲੱਖ ਦਾ ਲੋਨ ਹੋ ਜੂ ਇਹ ਤੇ।
ਸਰੀਰ ਬੰਦ
ਭਾਈ ਯਾਰ ਗੱਲ ਸੁਣ ਲੈ, 8 ਦੇ 9 ਦਿਨ ਹੋ ਗਏ ਖੁੱਲੇ ਪਏ ਆ, ਭਰੇ ਪਈ ਮਸਾਂ ਖੁੱਲੇ ਆ।
ਪਰੇ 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 ਹੋ ਜਾਓ, ਪਰੇ ਹੋ ਜਾਓ। ਲੈ ਬਾਈ, 3.5 ਲੱਖ ਰੁਪਇਆ ਲੋਨ ਹੋ ਜੂ ਟਰੈਕਟਰ ਤੇ, ਪਹਿਲਾਂ ਕਹਿ ਦੇਣਾ ਵੀਰੇ, ਠੀਕ ਆ।
ਜੇ ਸਿੱਬਲ ਨਾ ਹੋਏ।
ਪੰਜਾਬ ਨੰਬਰ ਦੇ ਵਿੱਚ ਆ, 242। ਆਸ਼ਾ ਕੁਲਵੀਰ ਆ ਜਾ ਬਾਈ, ਇੱਕ ਮਿੰਟ, ਇੱਕ ਮਿੰਟ, ਐਦਾਂ ਹੀ ਨਹੀਂ ਗੱਲ ਚੱਲਣੀ ਹਨਾ।
ਹਾਂ ਹਾਂਜੀ ਸ਼ਰਮਾ ਜੀ, ਕੀ ਹਾਲ ਹੈ?
ਦੋ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
2022 ਮਾਡਲ।
ਗੱਲ ਸੁਣ ਲੈ ਇੱਕ ਮੇਰੀ।
ਹਾਂ,
ਮਾਡਲ ਤਾਂ ਜਿਹੜਾ ਹੈਗਾ ਉਹੀ ਰਹੂਗਾ, ਆਪਾਂ ਨੂੰ ਡਾਂਗਾਂ ਤੋਂ ਕੌਣ ਬਚਾਊ, ਪਹਿਲਾਂ ਤਾਂ ਦੱਸ।
ਆ ਜਿਹੜੇ ਦੇਖੀ ਜਾਂਦੇ ਆ, ਧਰਨੇ ਲਾ ਦੇਣਗੇ ਧਰਨੇ ਮੇਰੇ ਯਾਰ। ਕਿਉਂ ਵੀਰੇ, ਦੱਸਿਓ ਮਾੜਾ ਵੀ ਬਣ ਕੇ, ਕਮੈਂਟ ਕਰਕੇ, ਭਰਾ ਬਣ ਕੇ ਦੱਸਿਓ ਜਰੂਰ।
ਗੱਲ ਐ ਆ ਸ਼ਰਮਾ, ਗੱਲ ਤੇਰੀ ਜਾਇਜ਼ ਆ।
ਅੱਛਾ, ਇੱਕ ਮਿੰਟ, ਇੱਕ ਮਿੰਟ ਖੜ ਜਾ ਯਾਰ। ਬਾਈ ਜੀ, ਜੇ ਤੁਸੀਂ ਮੈਨੂੰ ਸਪੋਰਟ ਕਰਦੇ ਹੋ ਨਾ, ਇਹ ਗੱਲ ਜਰੂਰ ਦੱਸਿਓ। ਅਗਲੀ ਮੰਡੀ ਤੇ ਮੈਂ ਕੁਲਵੀਰ ਨੂੰ ਦਿਖਾਊਂ। ਦੇਖ ਕੁਲਵੀਰ ਓਏ, ਇਹਨਾਂ ਆਹ ਗੱਲਾਂ ਕਰਕੇ ਵੀਡੀਓ ਪਾਉਣਾ ਮੈਂ।
ਮੈਂ ਵੀ ਤੇਰੇ ਨਾਲ ਹੀ ਆ।
ਇਹ ਜਰੂਰ ਬਾਈ ਮੁੜ ਕੇ ਦੱਸਿਓ ਕਿ ਐਂ ਲਿਖਿਓ ਸ਼ਰਮਾ ਜਿੰਦਾਬਾਦ। ਠੀਕ ਹੈ ਬਾਈ, ਬੇਨਤੀ ਆ ਯਾਰ ਬਾਈ ਯਾਰ ਮੈਂ ਮਾਰਿਆ ਤੇ ਇੰਨਾ ਮਾਣ ਆ ਭਰਾਵਾਂ ਦੇ ਜਿਹੜੇ ਵੀਡੀਓ ਦੇਖਦੇ ਨਾ, ਜਿੰਦਾਬਾਦ ਜਿੰਦਾਬਾਦ।
ਸ਼ਰਮਾ ਮੁਰਦਾਬਾਦ ਤਾਂ ਕਿਸੇ ਨੇ ਕਿਹਾ ਹੀ ਨਹੀਂ ਹੈ ਤਾਂ ਸ਼ਰਮਾ ਮੁਰਦਾਬਾਦ ਹੀ ਆ। ਕਹਿੰਦਾ ਦੇਖੋ,
ਨਾ ਨਾ ਵੀਡੀਓ ਹੋਈ ਨਾ, ਸ਼ਰਮਾ ਵੀਡੀਓ ਪਾਉਣੀ ਬੰਦ ਕਰ ਦੂ ਯਾਰ, ਐਡਾ ਮਾਣ ਆ ਇਹਨਾਂ ਤੇ ਮੈਨੂੰ ਭਰਾਵਾਂ ਤੇ।
ਗੱਲ ਇਹ ਹੈ ਵੀ ਆਪਾਂ ਜਿਹੜੀ ਆਪਣੀ ਕਮਿਊਨਿਟੀ ਉਹ ਤੋਂ ਬਾਹਰ ਨਹੀਂ ਜਾ ਸਕਦੇ। ਪਿਛਲੇ ਵਾਰੀ ਥੋੜਾ ਜਿਹਾ ਧੱਕਾ ਹੋਇਆ ਵੀ ਕਿਹਾ ਸੀਗਾ ਵੀ ਇਹ ਕੰਮ ਨਾ ਕਰਿਓ।
ਧੱਕਾ ਬਾਈ ਜੀ ਕਿਉਂ ਹੋਇਆ ਸੀ? ਜਿੰਨੇ ਦਾ ਟਰੈਕਟਰ ਜਿਹਨੇ ਲਾਉਣਾ ਉਹਨੇ ਉਹਨੇ ਦੇ ਟਰੈਕਟਰ ਉਦੋਂ ਘੱਟ ਘੱਟ ਦੇ ਟਰੈਕਟਰ ਵੇਚੀ ਜਾਂਦੇ ਆ ਤੇ ਅੱਗੋਂ ਕਿਸੇ ਦੇ ਵਿਕਦੇ ਨਹੀਂ, 6-6 ਮਹੀਨੇ ਹੋ ਗਏ ਚਾਚਾ ਕਿਸੇ ਦਾ ਵਿਕਦਾ ਨਹੀਂ।
ਉਹ ਤਾਂ ਫਿਰ ਆਪਦੀ ਜੇਬ ਫਿਰ ਆਪਣਾ ਤਾਂ ਕੋਈ ਕਸੂਰ ਨਹੀਂ ਵਿੱਚ।
ਆਪਣਾ ਕਸੂਰ ਆ, ਆਪਾਂ ਬਾਈ ਹਿਸਾਬ ਨਾਲ ਵੇਚਦੇ ਆ ਤਾਂ ਨਹੀਂ ਤਾਂ ਆਹ ਕਸੂਰ ਆਪਣੇ ਚ। ਲੋਕਾਂ ਵਾਂਗੂ ਵੱਢੋ ਲੀੜੇ ਲਾਓ ਉਹਨਾਂ ਦੇ, ਪਰ ਆਪਾਂ ਲਾਉਣੇ ਨਹੀਂ।
ਇੰਨਾ ਸਖਤ ਨਾ ਬੋਲਿਆ, ਉਹ ਇੰਨਾ ਸਖਤ ਨਾ ਬੋਲਿਆ ਕਰ, ਕੰਮ ਕੱਲਾ ਹੋ ਜਾਂਦਾ ਕਈ ਵਾਰੀ।
ਸਖਤ ਕਿ ਸਖਤ ਕਿ ਸੱਚ?
ਸੱਚ, ਉਹ ਸੱਚ ਤੇ ਸਖਤ ਇੱਕੋ ਚੀਜ਼ ਹੁੰਦੀ ਹੈ।
ਲੈ ਕੁਲਵੀਰ ਇੱਕ ਮਿੰਟ ਆ ਜਾ।
ਹਾਂ ਬਾਈ,
ਲੈ ਬਾਈ ਆਲ ਬ੍ਰੇਕ ਟਰੈਕਟਰ ਆ ਇਹ 2022 ਦੇ 22 ਮਾਡਲ ਆ।
ਇੱਕ ਇਹਦੇ ਤੈਨੂੰ ਨਵਾਂ ਨਾਂ ਦਿੰਨੇਗਾ।
ਇੱਕ ਮਿੰਟ ਪਾ, ਹਾਂ ਇੱਕ ਮਿੰਟ।
ਇੱਕ ਮਿੰਟ ਰੁਕ ਜਾ, ਇਹ 2 ਸਪੀਡ ਟਰੈਕਟਰ ਹੈ।
ਠੀਕ ਹੈ ਬਾਈ, ਹਾਈਲੋ ਟਰੈਕਟਰ ਹੈ ਇਹ, 2 ਸਪੀਡ ਕਹਿ ਸਕਦਾ ਤੇ ਮਤਲਬ 242 ਹੈ ਬਾਈ।
ਉਹ 2 ਸਪੀਡ ਕਾ ਹੈ। ਹਾਂ,
ਇਹ ਸ਼ਾਇਦ ਬਹੁਤ ਘੱਟ ਮਿਲਦੇ ਆ ਕਿ ਮਤਲਬ ਆਏ ਬਹੁਤ ਘੱਟ ਆ ਬਾਈ ਇਹ। ਠੀਕ ਹੈ ਗੱਲ। 3 ਲੱਖ ਤੇ 65,000 ਡਿਮਾਂਡ ਆ ਬਾਈ। ਕਿੰਨੇ ਦਾ ਕੁਲਵੀਰ?
ਰਾਦਾ ਤਾਂ 3.5,
3.5 ਲੱਖ ਦਾ ਤਾਂ ਲੋਨ ਹੋ ਜੂ ਇਹ ਤੇ।
ਪਰ ਆਪਾਂ 3.45 ਦਾ ਦੇ ਦਾਂਗੇ।
ਲੈ ਬਾਈ ਇੱਕੋ ਰੇਟ ਮੈਂ ਕਹੂੰਗਾ, ਯੈਸ ਜਾਂ ਨੋ।
ਪਰ ਇੱਥੇ ਏਜੰਸੀ ਪੈਦਾ ਹੁੰਦੀ ਹੈ ਨਾ।
3 ਲੱਖ ਤੇ 40,000 ਦਾ ਟਰੈਕਟਰ ਲੈ ਜਾਓ, 3.5 ਲੱਖ ਦਾ ਲੋਨ ਆ।
ਨਹੀਂ, ਕੰਮ ਧੱਕਾ ਨਾ ਕਰਿਆ ਕਰ, ਮੈਂ ਜਾਇਜ਼ ਰੇਟ ਦੂੰ।
ਨਾ ਨਾ ਮੈਂ ਕਰਦਾ ਹੀ ਨਹੀਂ ਧੱਕਾ। ਇੱਧਰ ਲਿਆ ਕੈਮਰਾ ਭੋਲੇ। ਠੀਕ ਆ ਗੱਲ ਬਾਈ। ਤੇ ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਬਾਈ, ਪੇਜ ਨੂੰ ਕਰ ਲਓ ਫੋਲੋ। ਤੇ ਮੇਰਾ WhatsApp number 88729 45145, calling number 94788 45145। ਬਾਈ ਦੱਬ ਕੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰਿਓ ਤੇ ਵੀਡੀਓ ਦੇ ਵਿੱਚ ਕੀ ਲਿਖਣਾ ਤੁਸੀਂ? ਜਿੰਦਾਬਾਦ। ਇੱਕ ਨਾ ਬਾਈ ਮੈਂ ਤੈਨੂੰ ਕੱਲ ਸੋਚੀ ਜਾਂਦਾ ਬੈਠਾ ਇੱਕ ਗੱਲ ਬੋਲੂਗਾ ਮੈਂ ਵੀਡੀਓ ਦੇ ਵਿੱਚ। ਆਪਾਂ ਗੱਲ ਤੋਂ ਪਤਾ ਕੀ ਕਰਿਆ ਕਰਾਂਗੇ? ਮੇਰੀ ਰਾਸ਼ੀ ਆ ਸਿੰਘ, ਲਿਊ, ਸ਼ੇਰ, ਸ਼ੇਰ ਰਾਸ਼ੀ ਆਪਾਂ ਕਰਿਆ ਕਰਾਂਗੇ। ਸ਼ੇਰ ਆ ਗਿਆ, ਸ਼ੇਰ ਆ ਗਿਆ, ਸ਼ੇਰ ਆ ਗਿਆ, ਮੰਡੀ 'ਚ ਸ਼ੇਰ ਆ ਗਿਆ। ਠੀਕ ਆ, ਉਹ ਗੱਲ ਹੋ ਗਈ, ਮੰਡੀ 'ਚ ਸ਼ੇਰ ਆ ਗਿਆ, ਸ਼ੇਰ ਆ ਗਿਆ। ਆਪਣੀ ਸਿੰਘ ਰਾਸ਼ੀ ਹੈ ਬਾਈ। ਠੀਕ ਹੈ, ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।